ਆਪਾਂ ਨੂੰ ਸਾਰਿਆਂ ਨੂੰ ਪਤਾ ਕਿ Dubai ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਕਿੰਨੀ ਜ਼ਿਆਦਾ ਡਿਵੈਲਪਮੈਂਟ ਹੋ ਸਕਦੀ ਆ। Dubai ਉਹਨਾਂ ਕੰਟਰੀਜ਼ ਦੇ ਵਿੱਚੋਂ ਇੱਕ ਬਣ ਸਕਦਾ ਜਿੱਥੇ ਲੋਕ ਜਾ ਕੇ ਪੀਆਰ ਲੈਣ ਦਾ ਸੁਪਨਾ ਦੇਖ ਸਕਦੇ ਆ ਜਾਂ ਫਿਰ ਅ, ਆਪਦੇ ਆਪ ਨੂੰ ਇਕਨੋਮਿਕਲੀ ਇੰਪਰੂਵ ਕਰਨ ਦਾ ਸੁਪਨਾ ਦੇਖ ਰਹੇ ਨੇ। ਤਾਂ Dubai ਦੇ ਵਿੱਚ ਐਜੂਕੇਸ਼ਨ ਸਿਸਟਮ ਨੂੰ ਲੈ ਕੇ ਵੀ ਗਵਰਨਮੈਂਟ ਬਹੁਤ ਜ਼ਿਆਦਾ ਸੀਰੀਅਸ ਹੈ ਤੇ ਬਹੁਤ ਜ਼ਿਆਦਾ ਇਨਵੈਸਟਮੈਂਟ ਵੀ ਕਰਦੀ ਪਈ ਹੈ। ਸੋ ਰੀਸੈਂਟ ਮੈਂ ਤੁਹਾਡੇ ਨਾਲ ਹੁਣੇ ਇੱਕ ਅਪਡੇਟ ਸ਼ੇਅਰ ਕਰਨ ਜਾ ਰਿਹਾ। ਜੇ ਤੁਸੀਂ ਕਿਸੇ ਯੂਰੋਪੀਅਨ ਕੰਟਰੀ ਮੂਵ ਹੋਣਾ ਚਾਹੁੰਦੇ ਹੋ, ਫੋਰ ਐਗਜ਼ਾਮਪਲ Germany ਮੂਵ ਹੋਣਾ ਚਾਹੁੰਦੇ ਹੋ, ਤਾਂ Germany ਦੀ ਇੱਕ ਯੂਨੀਵਰਸਿਟੀ, University of Europe ਨੇ ਆਪਦਾ ਇੱਕ ਕੈਂਪਸ ਬਿਲਕੁਲ ਬੁਰਜ ਖਲੀਫਾ ਦੇ ਨੇੜੇ ਓਪਨ ਕੀਤਾ ਹੈ ਤੇ ਉਹਨਾਂ ਨੇ ਪ੍ਰੋਵੀਜ਼ਨ ਦਿੱਤੀ ਹੈ ਤੁਹਾਨੂੰ। ਜੇ ਤੁਸੀਂ Germany ਅਪਲਾਈ ਕਰਦੇ ਹੋ ਤਾਂ ਤੁਹਾਨੂੰ ਬਲੌਕ ਅਕਾਊਂਟ ਜਿਹੜਾ ਵਾ ਉਹਦੇ ਵਿੱਚ ਬਾਰਾਂ ਹਜ਼ਾਰ ਚੁਰਾਨਵੇਂ ਯੂਰੋਜ਼ ਜਿਹੜੇ ਆ ਡਿਪੋਜ਼ਿਟ ਕਰਨੇ ਪੈਂਦੇ ਆ। ਪਰ University of Europe ਨੇ ਥਰੂ Dubai government support ਇੱਕ ਪ੍ਰੋਵੀਜ਼ਨ ਲਾਂਚ ਕੀਤੀ ਹੈ ਕਿ ਤੁਸੀਂ ਸਿਰਫ ਹਾਫ ਫੀਸ ਭਰ ਕੇ Dubai ਦੇ ਵਿੱਚ ਜਾ ਕੇ University of Europe ਦੇ ਕੈਂਪਸ 'ਚ ਆਪਦੀ ਪੜ੍ਹਾਈ ਸ਼ੁਰੂ ਕਰ ਸਕਦੇ ਹੋ ਤੇ ਛੇ ਮਹੀਨਿਆਂ ਤੋਂ ਬਾਅਦ ਤੁਹਾਨੂੰ University of Europe ਜਿਹੜੀ ਹੈ ਉਹ ਖੁਦ ਬਖੁਦ ਤੁਹਾਨੂੰ Germany ਦੇ ਵਿੱਚ ਮੂਵ ਕਰਨ ਦੇ ਵਿੱਚ ਗਾਈਡ ਕਰੂਗੀ। ਤਾਂ ਜੇ ਤੁਸੀਂ ਅਰਾਊਂਡ ਅੱਠ ਦਸ ਲੱਖ ਦੇ ਬਜਟ ਦੇ ਵਿੱਚ Germany ਜਾਣਾ ਚਾਹੁੰਦੇ ਹੋ ਤਾਂ ਤੁਹਾਡੇ ਕੋਲੇ ਇਹ ਪ੍ਰੋਵੀਜ਼ਨ ਹੈ, ਤੁਸੀਂ ਇਹਦਾ ਬਹੁਤ ਫਾਇਦਾ ਲੈ ਸਕਦੇ ਹੋ, ਆਪਦਾ ਖਰਚਾ ਬਚਾ ਸਕਦੇ ਹੋ ਤੇ ਆਪਦੇ ਆਪ ਨੂੰ Germany ਦੇ ਵਿੱਚ ਲਿਜਾ ਕੇ ਸੈੱਟ ਕਰ ਸਕਦੇ ਹੋ। ਤੇ ਮੈਂ Dubai ਦਾ ਪੁਆਇੰਟ ਇੱਥੇ ਤਾਂ ਕਰਕੇ ਚੁੱਕਿਆ ਸੀ ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਬਹੁਤ ਕੰਟਰੀਜ਼ ਦੇ ਜਿਹੜੇ ਕੈਂਪਸਸ ਆ ਉਹ Dubai ਦੇ ਵਿੱਚ ਖੁੱਲਣੇ ਨੇ ਐਂਡ ਜਿਹੜਾ ਖਰਚਾ ਹੋਊਗਾ, ਜਿਹੜੀ ਕਾਸਟ ਹੋਊਗੀ ਇੱਕ ਕੰਟਰੀ ਦੇ ਵਿੱਚ ਕਮਿਊਟ ਕਰਨ ਦੀ, ਉਹ ਹੋਰ ਵੀ ਘਟੂਗੀ। ਤਾਂ ਇਹ ਡਿਸੀਜਨ ਜਿਹੜਾ ਵਾ ਜੇ ਤੁਸੀਂ ਲੈਣਾ, ਤੁਸੀਂ ਆਪਦਾ ਖਰਚਾ ਬਚਾਉਣਾ, ਤੁਸੀਂ ਯੂਰਪੀਅਨ ਕੰਟਰੀ ਦੇ ਵਿੱਚ ਜਾ ਕੇ ਸੈਟਲ ਹੋਣਾ, ਤੁਹਾਡੇ ਓਵਰਆਲ ਪੰਜ ਪੁਆਇੰਟ ਪੰਜ ਨੇ ਇੱਕ ਮੋਡਿਊਲ ਚੋਂ ਪੰਜ ਬੈਂਡ ਨੇ, ਤੁਹਾਡਾ ਗੈਪ ਆ ਸੱਤ ਅੱਠ ਸਾਲ ਦਾ, ਤਾਂ ਤੁਸੀਂ Germany ਅਪਲਾਈ ਕਰ ਸਕਦੇ ਹੋ ਤੇ ਉਹ ਵੀ ਘੱਟ ਖਰਚੇ ਤੇ, ਤੇ ਉਹ ਵੀ ਜੇ ਤੁਸੀਂ ਸਾਡੇ ਨਾਲ ਆਫਟਰ ਵੀਜ਼ਾ ਪੈਕੇਜ ਕਰਨਾ ਚਾਹੁੰਦੇ ਹੋ ਉਹ ਫੈਸਿਲਿਟੀ ਵੀ ਅਵੇਲੇਬਲ ਹੈ। ਥੱਲੇ ਦਿੱਤੇ ਗਏ ਨੰਬਰ ਤੇ ਕਾਲ ਕਰਕੇ ਤੁਸੀਂ ਆਪਦੀ ਅਪਾਇੰਟਮੈਂਟ ਵੀ ਬੁੱਕ ਕਰ ਸਕਦੇ ਹੋ ਜਾਂ ਫਿਰ ਤੁਸੀਂ ਸਾਡੇ ਆਫਿਸਿਸ ਮੋਹਾਲੀ, ਮੋਗਾ, ਜੀਰਾ, ਧਰਮਕੋਟ ਵਿਜ਼ਿਟ ਕਰ ਸਕਦੇ ਹੋ। ਤਾਂ ਇਸ ਮੌਕੇ ਨੂੰ ਹੱਥੋਂ ਨਾ ਜਾਣ ਦਿਓ because ਇਹ ਆਫਰ ਜਿਹੜਾ ਇਹਦੇ ਵਿੱਚ ਲਿਮਿਟਿਡ ਸੀਟਸ ਨੇ ਤੇ ਤੁਸੀਂ ਇਸ ਚੀਜ਼ ਦਾ ਲਾਹਾ ਲੈ ਸਕਦੇ ਹੋ।